ਦੇ ਪੜੋਸੀ ਗੰਦੇ ਅਗਰ ਹੋਣਗੇ ਤੇ ਉਹ ਜ਼ਾਇਰ ਦੀ ਗੱਲ ਹੈ ਪਰੇਸ਼ਾਨਦਾਨੀ ਤੇ ਮੈਂ ਸਮਝਦਾ ਇੱਕ ਨਾਪਾਕ ਪੜੋਸੀ ਸਾਡੇ ਪੱਲੇ ਪਿਆ ਤੇ ਉਹਨੇ ਅੱਜ ਤੱਕ ਸਿਵਾਏ ਨਫ਼ਰਤ ਦੇ ਸਿਵਾਏ ਖੂਨ ਦੇ ਹੋਰ ਕੁਝ ਨਹੀਂ ਦਿੱਤਾ ਉਹਨਾਂ ਦਾ ਹੱਤਵਾਦੀਆਂ ਦਾ ਜਿਹੜਾ ਧਰਮ ਹੈ ਉਹਨਾਂ ਇਸਲਾਮ ਹੈ ਨਾ ਕੁਝ ਹੋਰ ਹੈ ਉਹ ਧਰਮੀ ਨਹੀਂ ਉਹਨਾਂ ਦਾ ਸਨੇਹਾ ਦੇਸ਼ ਨੂੰ ਤਾਂ ਇਹ ਜਾ ਰਿਹਾ ਹੱਤਵਾਦ ਵੱਲੋਂ ਕਿ ਤੁਸੀਂ Hindu Muslim ਆਪਸ ਦੇ ਵਿੱਚ ਨਫ਼ਰਤ ਕਰੋ ਦੇਸ਼ ਦੇ ਮੁਸਲਮਾਨਾਂ ਨੂੰ ਵੀ ਓਨਾ ਹੀ ਦੁੱਖ ਹੈ ਜਿੰਨਾ ਕਿ ਗੈਰ ਮੁਸਲਮਾਨਾਂ ਨੂੰ ਹੈ ਲੇਕਿਨ ਸਾਨੂੰ ਡਬਲ ਦੁੱਖ ਹੈ ਵੀ ਇਹ ਨਾਲ ਕਿ ਇਸ ਹਮਲੇ ਦੇ ਨਾਲ-ਨਾਲ ਉਹਨਾਂ ਨੇ ਇਸਲਾਮ ਨੂੰ ਔਰ ਮੁਸਲਮਾਨਾਂ ਨੂੰ ਵੀ ਬਦਨਾਮ ਕਰਨ ਦੀ ਸਾਜ਼ਿਸ਼ ਰਚੀ ਹੈ ਕਿਹੜੀ ਸਾਜ਼ਿਸ਼ ਹੈ ਉਹ ਸਿਰਫ ਚੰਦ ਲੋਕਾਂ ਨੂੰ ਮਾਰਨਾ ਹੀ ਨਹੀਂ ਸੀ ਬਲਕਿ ਕਰੋੜਾਂ ਲੋਕਾਂ ਦੇ ਦਿਲਾਂ 'ਚ ਨਫ਼ਰਤ ਵੀ ਬਣਾਉਣਾ ਜਿਹੜਾ ਹੈ ਉਹਨਾਂ ਦਾ ਕੰਮ ਹੈ ਇਸ ਲਈ ਭਾਰਤ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਪੂਰੇ ਦੇਸ਼ ਦੇ ਲੋਕਾਂ ਨੂੰ ਨਾਲ ਲੈ ਕੇ ਦ੍ਰਿੜਤਾ ਦੇ ਨਾਲ ਇੱਕ ਅਤਵਾਦ ਦੇ ਖਿਲਾਫ ਮੁਹਿੰਮ ਚਲਾਨ ਉਨ ਤੱਕ ਜਿੰਨੇ ਅੱਤਵਾਦੀ ਫੜੇ ਗਏ ਉਹਨਾਂ ਨੂੰ ਮਹਿਮਾਨ ਬਣਾ ਕੇ ਜੇਲ੍ਹਾਂ ਚ ਰੱਖਿਆ ਤੇ ਬੜਾ ਲੰਮਾ ਸਮਾਂ ਗੁਜ਼ਰਿਆ ਉਹਨਾਂ ਨੂੰ ਫਿਰ ਸਜ਼ਾ ਦਿੱਤੀ ਗਈ ਇਸ ਮੁਕਦਮੇ ਦੇ ਵਿੱਚ ਫਾਸਟ ਟਰੈਕ ਅਦਾਲਤ ਬੁਲਾਈ ਜਾਵੇ 10 ਦਿਨ ਦੇ ਵਿੱਚ ਮੁਕਦਮੇ ਦਾ ਫੈਸਲਾ ਕਰੋ ਨਮਸਤੇ ਸਸਰੀਕਾਲ ਆਦਵ ਮੈਂ ਪ੍ਰਦੀਪ ਪੰਡਾਰੀ ਤੁਸੀਂ ਦੇਖ ਰਹੇ ਹੋ ਲੁਧਿਆਣਾ ਲਾਈਵ ਕਈ ਦਸ਼ਕਾਂ ਬਾਅਦ ਕਸ਼ਮੀਰਵਾਦੀ ਦਾ ਮਾਹੌਲ ਠੀਕ ਹੋ ਗਿਆ ਸੀ ਜਿੱਥੇ ਟੂਰਿਸਟ ਘੁੰਮਣ ਵਾਸਤੇ ਆਉਣ ਜਾਣ ਲੱਗੇ ਸੀ ਪਰ ਬੀਤੇ ਕੱਲ੍ਹ ਪਲਵਾਮਾ ਦੇ ਵਿੱਚ ਅੰਤਕਵਾਦੀ ਹਮਲੇ ਦੇ ਵਿੱਚ 28 ਲੋਕ ਮਾਰੇ ਗਏ ਜਿਨ੍ਹਾਂ ਦਾ ਨਾਮ ਪੁੱਛ-ਪੁੱਛ ਕੇ ਮਾਰਿਆ ਗਿਆ ਇੱਕ ਧਰਮ ਨੂੰ ਟਾਰਗੇਟ ਕੀਤਾ ਗਿਆ ਤੇ ਇਸ ਮਾਮਲੇ ਦੇ ਵਿੱਚ ਲੁਧਿਆਣਾ ਦੇ ਜਾਮਾ ਮਸਜਿਦ ਦੇ ਸ਼ਾਹੀ ਇਮਾਮ ਪੰਜਾਬ مولانا ਮੁਹੰਮਦ ਉਸਮਾਨ ਰਹਿਮਾਨੀ ਜੀ ਸਾਡੇ ਨਾਲ ਮੌਜੂਦ ਨੇ ਸਰ ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜਾ ਪਲਵਾਮਾ ਦੇ ਵਿੱਚ ਅ ਅੰਤਕਵਾਦੀ ਹਮਲਾ ਹੋਇਆ ਤੇ 28 ਲੋਕ ਜਿਹੜੇ ਟੂਰਿਸਟ ਸੀਗੇ ਉਹ ਮਾਰੇ ਗਏ بسم اللہ الرحمن الرحیم ਪਲਵਾਮਾ ਚ ਜਿਹੜਾ ਕਿ ਹੱਤਿਆकांड ਬੀਤੇ ਦਿਨ ਹੋਇਆ ਮੈਂ ਸਮਝਦਾ ਕਿ ਪਿਛਲੀ 4-5 ਦਹਾਕੀਆਂ ਚ ਇਹ ਸਭ ਤੋਂ ਨਪਾਕ ਹਰਕਤ ਹੈ ਸਭ ਤੋਂ ਗਿਰੀ ਹੋਈ ਹਰਕਤ ਹੈ ਔਰ ਇਹ ਕਿ ਐਸਾ ਮਤਲਬ ਕਿ ਨੋਨਾ ਕੰਮ ਹੈ ਕਿ ਜਿਹਦੀ ਨਿੰਦਾ ਦੇ ਲਈ ਇਸ ਵਾਰ ਸ਼ਬਦ ਜਿਹੜੇ ਉਹ ਘੱਟ ਪੈ ਗਏ ਕੋਈ ਇਸ ਲਈ ਕਿਉਂਕਿ ਅਗਰ ਕੋਈ ਬੰਦਾ ਕਿਸੇ ਨਿਹੱਤਿਆਂ ਦੇ ਉੱਤੇ ਔਰ ਐਸੇ ਲੋਕਾਂ ਤੇ ਜਿਹੜੇ ਆਪਣੇ ਘਰਾਂ ਤੋਂ ਇੰਨੀ ਦੂਰ ਸਿਰਫ ਰਾਹਤ ਲੈਣ ਲਈ ਘੁੰਮਣ ਦੇ ਲਈ ਉੱਥੇ ਪਹੁੰਚੇ ਕੋਈ ਆਪਣੇ بیوی ਬੱਚਿਆਂ ਨਾਲ ਕੋਈ ਮਾਪੇ ਨਾਲ ਕੋਈ ਭਾਈਪੈਣਾ ਨਾਲ ਕੋਈ ਮੀਆਂ بیوی ਤੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਨਾ ਤੇ ਮੈਂ ਸਮਝਦਾ ਕਿ ਇਨਸਾਨੀਅਤ ਤੋਂ ਵੀ ਗਿਰੀ ਹੋਈ ਹਰਕਤ ਹੈ ਭਾਰਤ ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ ਕਿ ਕਿਤੇ ਨਾ ਕਿਤੇ ਇਸ ਮੁਕਦਮੇ ਦੇ ਵਿੱਚ 10 ਦਿਨ ਦੇ ਵਿੱਚ ਫੈਸਲਾ ਆਉਣਾ ਚਾਹੀਦਾ ਔਰ ਦੇਸ਼ ਦੇ ਸਾਹਮਣੇ ਅੱਤਵਾਦੀਆਂ ਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਸਾਰੇ ਬਾਜ਼ਾਰ ਉਹਨਾਂ ਨੂੰ ਫਾਂਸੀ ਦਿੱਤੀ ਜਾਣੀ ਚਾਹੀਦੀ ਹੈ ਤਾਂ ਕਿ ਅਸੀਂ ਇਹ ਸੁਨੇਹਾ ਪੇਜ ਸਕੀਏ ਕਿਉਂਕਿ ਤੁਸੀਂ ਇਹ ਦੇਖੋਗੇ ਕਿ ਉਹਨਾਂ ਨੇ ਲੋਕਾਂ ਨੂੰ ਇਹ ਪੁੱਛਿਆ ਵੀ ਤੁਹਾਡਾ ਧਰਮ ਕੀ ਹੈ ਤੁਹਾਡਾ ਨਾਂ ਕੀ ਹੈ ਤੁਸੀਂ ਹਿੰਦੂ ਹੋ ਕਿ ਮੁਸਲਮਾਨ ਹੋ ਤੇ ਉਹਦੇ ਬਾਅਦ ਉਹਨਾਂ ਨੂੰ ਜਿਹੜੇ ਦੋ ਮੁਸਲਮਾਨਾਂ ਨੇ ਮੈਂ ਪੜ੍ਹ ਰਿਹਾ ਸੀ ਕਿ ਉਹਨਾਂ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਵੀ ਗੋਲੀ ਮਾਰ ਦਿੱਤੀ ਗਈ ਤੇ ਇਹਦਾ ਮਤਲਬ ਇਹ ਹੈ ਕਿ ਉਹਨਾਂ ਦਾ ਅੱਤਵਾਦੀਆਂ ਦਾ ਜਿਹੜਾ ਧਰਮ ਹੈ ਉਹਨਾਂ ਇਸਲਾਮ ਹੈ ਨਾ ਕੋਈ ਹੋਰ ਹੈ ਉਹ ਧਰਮੀ ਨੇ ਉਹਨਾਂ ਦਾ ਸਨੇਹਾ ਦੇਸ਼ ਨੂੰ ਤਾਂ ਇਹ ਜਾ ਰਿਹਾ ਅੱਤਵਾਦ ਵੱਲੋਂ ਕਿ ਤੁਸੀਂ ਹਿੰਦੂ ਮੁਸਲਮਾਨ ਆਪਸ ਦੇ ਵਿੱਚ ਨਫ਼ਰਤ ਕਰੋ ਲੇਕਿਨ ਸਾਡਾ ਕੰਮ ਹੈ ਕਿ ਅਸੀਂ ਅੱਤਵਾਦ ਦੀ ਵਿਰੋਧਤਾ ਕਰਦੇ ਹੋਏ ਇਸ ਗੱਲ ਨੂੰ ਆਮ ਕਰੀਏ ਕਿ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ ਅੱਤਵਾਦ ਦੀ ਜਿਹੜੀ ਸਾਜ਼ਿਸ਼ ਹੈ ਉਹ ਸਿਰਫ ਚੰਦ ਲੋਕਾਂ ਨੂੰ ਮਾਰਨਾ ਹੀ ਨਹੀਂ ਸੀ ਬਲਕਿ ਕਰੋੜਾਂ ਲੋਕਾਂ ਦੇ ਦਿਲਾਂ 'ਚ ਨਫ਼ਰਤ ਵੀ ਬਣਾਉਣਾ ਜਿਹੜਾ ਹੈ ਉਹਨਾਂ ਦਾ ਕੰਮ ਹੈ ਇਸ ਲਈ ਭਾਰਤ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਪੂਰੇ ਦੇਸ਼ ਦੇ ਲੋਕਾਂ ਨੂੰ ਨਾਲ ਲੈ ਕੇ ਦੇਰੇਡਤਾ ਦੇ ਨਾਲ ਇੱਕ ਅਤਵਾਦ ਦੇ ਖਿਲਾਫ ਮੁਹਿੰਮ ਚਲਾਨ ਔਰ ਇਹਦਾ ਖਾਤਮਾ ਹੋਣਾ ਜਿਹੜਾ ਉਹ ਸਮੇਂ ਦੀ ਬਹੁਤ ਬੜੀ ਜ਼ਰੂਰਤ ਸੀ। ਇਮਾਮ ਸਾਹਿਬ 26 11 ਤੋਂ ਬਾਅਦ ਦੂਸਰਾ ਵੱਡਾ ਹਮਲਾ ਆ ਜਿਨੇ ਪੂਰੇ ਦੇਸ਼ ਨੂੰ ਝੰਡੋੜ ਕੇ ਰੱਖ ਦਿੱਤਾ। ਜੀ ਇਹ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਸਟੇਟ ਗਵਰਨਮੈਂਟ ਨੂੰ ਵੀ ਸੈਂਟਰ ਗਵਰਨਮੈਂਟ ਨੂੰ ਵੀ ਇਹਨੂੰ ਬੜੀ ਗੰਭੀਰਤਾ ਨਾਲ ਲੈਣਾ ਚਾਹੀਦਾ ਕਿਉਂਕਿ ਇਹ ਹਮਲੇ ਦੇ ਨਾਲ ਪੂਰੇ ਦੇਸ਼ ਦੇ ਵਿੱਚ ਹੀ ਅਗਰ ਆਪਾਂ ਕੱਲ ਰਾਤ ਤੋਂ ਹੀ ਦੇਖਾਂਗੇ ਤੇ ਹਰ ਬੰਦੇ ਨੂੰ ਦੁੱਖ ਹੋਇਆ ਤਕਲੀਫ ਹੋਈ ਹੈ। ਔਰ ਦੇਸ਼ ਦੇ ਮੁਸਲਮਾਨਾਂ ਨੂੰ ਵੀ ਓਨਾ ਹੀ ਦੁੱਖ ਹੈ ਜਿੰਨਾ ਕਿ ਗੈਰ ਮੁਸਲਮਾਨਾਂ ਨੂੰ ਹੈ ਲੇਕਿਨ ਸਾਨੂੰ ਡਬਲ ਦੁੱਖ ਹੈ ਵੀ ਇਹ ਨਾਲ ਕਿ ਇਸ ਹਮਲੇ ਦੇ ਨਾਲ-ਨਾਲ ਉਹਨਾਂ ਨੇ ਇਸਲਾਮ ਨੂੰ ਔਰ ਮੁਸਲਮਾਨਾਂ ਨੂੰ ਵੀ ਬਦਨਾਮ ਕਰਨ ਦੀ ਸਾਜ਼ਿਸ਼ ਰਚੀ ਅੱਤਵਾਦੀਆਂ ਨੇ ਤੇ ਕਿਤੇ ਨਾ ਕਿਤੇ ਸਾਨੂੰ ਇਹ ਸਾਡਾ ਇਹ ਹੱਕ ਬਣਦਾ ਹੈ ਕਿ ਅਸੀਂ ਅੱਤਵਾਦ ਦੇ ਖਿਲਾਫ ਖੁੱਲ ਕੇ फ्रंट लाइन ਦੇ ਉੱਤੇ ਆ ਇਹ ਔਰ ਅਤਵਾਦੀਆਂ ਨੂੰ ਵੀ ਇਹ ਸੁਨੇਹਾ ਦਈਏ ਕਿ ਤੁਹਾਡੀ ਗੁੰਡਾਗਰਦੀ ਜਿਹੜੀ ਆ ਉਹ ਚੱਲਣ ਨਹੀਂ ਦੇਵਾਂਗੇ ਔਰ ਕਿਸੇ ਨਾ ਕਿਸੇ ਤਰ੍ਹਾਂ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਇਸ ਕਾਂਡ ਦੇ ਮੁਲਜ਼ਮਾਂ ਨੂੰ ਫੜ ਕੇ ਜਿਹੜਾ ਉਹ ਸਰੇ ਬਾਜ਼ਾਰ ਲੋਕਾਂ ਨੂੰ ਬੁਲਾ ਕੇ ਜਨਤਕ ਤੌਰ ਤੇ ਜਿਹੜੀ ਉਹ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਇਮਾਮ ਸਾਹਿਬ ਕੁਰਾਨ ਸ਼ਰੀਫ ਦੇ ਵਿੱਚ ਪਿਆਰ ਕਰਨਾ ਸਿਖਾਇਆ ਗਿਆ ਹੈ ਇੱਕ ਦੂਜੇ ਦੇ ਨਾਲ ਆਪਣੇ ہمسায়ে ਦੇ ਨਾਲ ਪਿਆਰ ਕਰਨਾ ਸਿਖਾਇਆ ਗਿਆ ਹੈ ਤੇ ਇਹ ਕੌਣ ਲੋਕ ਨੇ ਜਿਹੜੇ ਤਾਂ ਚੰਗਾ ਨਹੀਂ ਮਿਲਿਆ ਜੀ ہمسਾਇਆ ਦੇਸ਼ ਜਿਹੜਾ ਸਾਡਾ ਉਹ ਪਿਛਲੇ 75 ਸਾਲਾਂ ਤੋਂ ਅ ਪड़ोसी ਦਾ ਹੱਕ ਹੀ ਨਹੀਂ ਅਦਾ ਕਰ ਸਕਿਆ ਉਹਨੂੰ ਇਹ ਪਤਾ ਹੀ ਨਹੀਂ ਲੱਗਿਆ ਕਿ ਤੁਸੀਂ ਇਹ ਦੇਖੋ ਕੋਈ ਵੀ ਮੈਂ ਹੋਵਾਂ ਤੁਸੀਂ ਹੋ ਜਿਹਨਾਂ ਦੇ ਪड़ोसी ਗੰਦੇ ਅਗਰ ਹੋਣਗੇ ਤੇ ਉਹ ਜ਼ਾਇਰ ਜੀ ਗੱਲ ਹੈ ਪਰੇਸ਼ਾਨ ਰਹਿਣਗੇ ਤੇ ਮੈਂ ਸਮਝਦਾ ਇੱਕ ਨਾਪਾਕ ਪड़ोसी ਸਾਡੇ ਪੱਲੇ ਪਿਆ ਤੇ ਉਹਨੇ ਅੱਜ ਤੱਕ ਸਿਵਾਏ ਨਫ਼ਰਤ ਦੇ ਸਿਵਾਏ ਖੂਨ ਦੇ ਹੋਰ ਕੁਝ ਨਹੀਂ ਦਿੱਤਾ ਔਰ ਆਪ ਵੀ ਉਹ ਅ ਅਤਵਾਦ ਤੋਂ ਗ੍ਰਸਤ ਹੈ ਪੂਰੀ ਤਰ੍ਹਾਂ ਤੇ ਕਿਤੇ ਨਾ ਕਿਤੇ ਕੁਰਾਨ ਸ਼ਰੀਫ ਨੇ ਤਾਂ ਇਹ ਕਿਹਾ ਅੱਲਾਹ ਤਾਲਾ ਨੇ ਕਿ ਅਗਰ ਤੁਸੀਂ ਇੱਕ ਨਾਹਕ ਬੰਦੇ ਨੂੰ ਮਾਰ ਦਿੱਤਾ ਤੇ ਇੰਜ ਜਿਵੇਂ ਤੁਸੀਂ ਪੂਰੀ ਇਨਸਾਨੀਅਤ ਦਾ ਕਤਲ ਕਰ ਦਿੱਤਾ ਹੋਵੇ ਤੇ ਇਸ ਲਈ ਜਿਸ ਧਰਮ ਨੇ ਕੋਈ ਇੱਕ ਬੰਦੇ ਦੇ ਕਤਲ ਨੂੰ ਇਨਸਾਨੀਅਤ ਦਾ ਕਤਲ ਘਰਾਰ ਦਿੱਤਾ ਹੋਵੇ ਉਸ ਧਰਮ ਵੱਲੋਂ ਇਹ ਕਹਿ ਦੇਣਾ ਕਿ ਅਸੀਂ ਉਸ ਧਰਮ ਦੇ ਮੰਨਣ ਵਾਲੇ ਆਂ ਔਰ ਤੁਹਾਨੂੰ ਤੁਹਾਡੇ ਧਰਮ ਦੀ ਹੋ ਜਾਣਾ ਮਾਰ ਰਹੇ ਤੇ ਮੈਂ ਸਮਝਦਾ ਕਿ ਇਹ ਵੀ ਇੱਕ ਛੜਯੰਤਰ ਹੈ ਇੱਕ ਸਾਜ਼ਿਸ਼ ਹੈ ਜਿਹੜਾ ਕਿ ਦੇਸ਼ ਦੇ ਖਿਲਾਫ ਰਚੀ ਗਈ ਹੈ ਭਾਰਤ ਸਰਕਾਰ ਨੂੰ ਕੀ ਅਪੀਲ ਹੈ ਜਾਂ ਜਿਹੜੇ ਅੱਤਵਾਦੀ ਐ ਉਹਨਾਂ ਨੂੰ ਕੀ ਸਜ਼ਾ ਮਿਲਣੀ ਸਰਕਾਰ ਨੂੰ ਇਹ ਕਹਿਣਾ ਚਾਹਣਾ ਹੈ ਹੁਣ ਤੱਕ ਜਿੰਨੇ ਅੱਤਵਾਦੀ ਫੜੇ ਗਏ ਉਹਨਾਂ ਨੂੰ ਮਹਿਮਾਨ ਬਣਾ ਕੇ ਜੇਲ੍ਹਾਂ 'ਚ ਰੱਖਿਆ ਤੇ ਬੜਾ ਲੰਮਾ ਸਮਾਂ ਗੁਜ਼ਰਿਆ ਉਹਨਾਂ ਨੂੰ ਫਿਰ ਸਜ਼ਾ ਦਿੱਤੀ ਗਈ ਇਸ ਮੁਕਦਮੇ ਦੇ ਵਿੱਚ ਫਾਸਟ ਟਰੈਕ ਅਦਾਲਤ ਬੁਲਾਈ ਜਾਵੇ 10 ਦਿਨ ਦੇ ਵਿੱਚ ਮੁਕਦਮੇ ਦਾ ਫੈਸਲਾ ਕਰੋ ਔਰ ਜਨ ਤੱਕ ਤੌਰ ਦੇ ਉਤੇ ਇਹਨਾਂ ਨੂੰ ਫਾਂਸੀ ਦਿਓ ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਸ਼ੈਲਟਰ ਦਿੱਤਾ ਉਹਨਾਂ ਨੂੰ ਵੀ ਜਿਹੜੇ ਕੋਈ ਇਹਨਾਂ ਦੀ ਉੱਤੇ ਹਮਾਇਤ ਕਰਦੇ ਪਹਿਲੀ ਦਫਾ ਐ ਤੁਸੀਂ ਅੱਜ ਕਸ਼ਮੀਰ ਦੇ ਅਖਬਾਰ ਜਾਂ ਸੋਸ਼ਲ ਮੀਡੀਆ ਕਰ ਚੱਕੋਗੇ ਤੇ ਐਸੀ ਘਟਨਾ ਹੈ ਕਿ ਕਸ਼ਮੀਰ ਦੇ ਲੱਖਾਂ ਮੁਸਲਮਾਨਾਂ ਨੇ ਅੱਜ ਬੰਦ ਕੀਤਾ ਉੱਥੇ ਉਹ ਉਥੇ ਦੇ ਗ੍ਰੈਂਡ ਮੁਫਤੀ ਦਾ ਮੈਂ ਰਾਤ ਬਿਆਨ ਸੁਣ ਰਿਹਾ ਸੀ ਔਰ ਉੱਥੇ ਦੀ ਮਸਜਿਦਾਂ 'ਚ ਐਲਾਨ ਕੀਤਾ ਗਿਆ ਕਿ ਐਡਾ ਵੱਡਾ ਜ਼ੁਲਮ ਕੀਤਾ ਗਿਆ ਹੈ ਕਿ ਅਸੀਂ ਰੋਸ ਵਜੋਂ ਅੱਜ ਪੂਰਾ ਕਸ਼ਮੀਰ ਜਿਹੜਾ ਹੈ ਉਹ ਬੰਦ ਹੈ ਤੇ ਇਸ ਇਹ ਇਸ ਗੱਲ ਦਾ ਸਨੇਹਾ ਹੈ ਕਿ Hindu ਔਰ ਮੁਸਲਮਾਨਾਂ ਜੀ ਨਫਰਤ ਫੈਲਾਨਦੀ ਕੋਈ ਸਾਜ਼ਿਸ਼ ਜਿਹੜੀ ਹੈ ਉਹ ਕਾਮਯਾਬ ਹੋਈ ਸਰ ਲਾਸਟ ਸਵਾਲ ਇਹ ਹੈ ਵੀ ਸ਼੍ਰੀ ਅਮਰਨਾਥ ਯਾਤਰਾ ਸ਼ੁਰੂ ਹੋ ਰਹੀ ਹੈ ਵੀ ਲੱਗਦਾ ਵੀ ਇਹ ਜਿਹੜਾ ਅਟੈਕ ਹੈ ਇਸ ਦੇ ਮੱਦੇਨਜ਼ਰ ਇਹ ਕੀਤਾ ਗਿਆ ਹੈ ਇਹਦੇ ਬਾਰੇ ਇਹਦੇ ਬਾਰੇ ਸਰਕਾਰ ਜ਼ਿਆਦਾ ਅੱਛੀ ਤਰ੍ਹਾਂ ਹਾਲਾਤ ਨੂੰ ਸਮਝ ਸਕਦੀ ਹੈ ਇਹ ਜ਼ਿੰਮੇਵਾਰੀ ਗਵਰਨਮੈਂਟ ਦੀ ਬਣਦੀ ਹੈ ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਸਰਕਾਰ ਨੂੰ ਸਤਰਕ ਹੋਣਾ ਚਾਹੀਦਾ ਔਰ ਮਲਜ਼ਮਾ ਨੂੰ ਸਜ਼ਾ ਜਿਹੜੀ ਆ ਉਹ ਵਕਤ ਤੋਂ ਪਹਿਲਾਂ ਮਿਲਣੀ ਚਾਹੀਦੀ ਹੈ ਤੁਸੀਂ ਸੁਣਿਆ ਇਹ ਇਮਾਮ ਸਾਹਿਬ ਨੇ ਕਿਹਾ ਹੈ ਵੀ ਅਤਵਾਦ ਦਾ ਕੋਈ ਧਰਮ ਨਹੀਂ ਹੁੰਦਾ ਇਹ ਕਿਸੇ ਵੀ ਧਰਮ ਦੇ ਵਿੱਚ ਹੋਣ ਤੇ ਉਹ ਕਿਸੇ ਵੀ ਧਰਮ ਨਾਲ ਸਬੰਧ ਨਹੀਂ ਰੱਖਦੇ ਇਹਨਾਂ ਨਾਲ ਕੰਮ ਮਾੜੇ ਅਨਸਰਾ ਵਾਂਗ ਮਾੜਾ ਕੰਮ ਹੀ ਕਰਨਾ ਹੁੰਦਾ ਹੈ ਸੋ ਤੁਹਾਡਾ ਇਸ ਬਾਰੇ ਕੀ ਵਿਚਾਰ ਹੈ ਤੁਸੀਂ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜਰੂਰ ਰੱਖਣੇ ਆ ਤੇ ਇਸ ਤਰ੍ਹਾਂ ਦੀ ਅਗਲੀ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਾਵਾਂਗੇ ਲੁਧਿਆਣਾ ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ प्रदीप ਭੰਡਾਰੀ ਲੁਧਿਆਣਾ ਲਾਈਵ